KHABAR AASPAAS ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਗੁਰਪ੍ਰੀਤ ਇਮਾਨ। Rajpura ਪੁਲਿਸ ਨੂੰ ਅੱਜ ਇੱਕ ਵੱਡੀ ਸਫਲਤਾ ਹਾਸਲ ਹੋਈ ਹੈ, ਜਦੋਂ ਸਿਟੀ ਪੁਲਿਸ ਦੇ ਵੱਲੋਂ ਮਿਡਵੇ ਢਾਬੇ ਦੇ ਕੋਲ ਨਾਕਾਬੰਦੀ ਕੀਤੀ ਗਈ ਸੀ। ਇਸ ਦੌਰਾਨ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਹੋਈ ਹੈ। ਇਸ ਸੰਬੰਧੀ ਥਾਣਾ ਸਿਟੀ ਵਿਖੇ ਰੱਖੀ ਪ੍ਰੈਸ ਕਾਨਫਰੰਸ ਦੌਰਾਨ ਇੰਸਪੈਕਟਰ ਕਿਰਪਾਲ ਸਿੰਘ ਮੋਹੀ ਨੇ ਕੀ ਕਿਹਾ, ਆਓ ਦੇਖਦੇ ਹਾਂ ਇਸ ਰਿਪੋਰਟ ਜ਼ਰੀਏ।
ਸਾਡੇ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਸ੍ਰੀ ਵਰੁਣ ਸ਼ਰਮਾ ਆਈਪੀਐਸ ਅਤੇ ਐਸਪੀ ਇਨਵੈਸਟੀਗੇਸ਼ਨ ਸਰਦਾਰ ਗੁਰਬੰਸ ਸਿੰਘ ਬੈਂਸ ਦੀ ਇੱਕ ਅ, ਸਾਡੀ ਇਨਫੋਰਮੇਸ਼ਨ ਸੀਗੀ। ਉਹ ਇਨਫੋਰਮੇਸ਼ਨ 'ਤੇ ਸਾਡੇ ਡੀਐਸਪੀ Rajpura ਸਰਦਾਰ ਮਨਜੀਤ ਸਿੰਘ ਨੇ ਅੱਡ ਅੱਡ ਸਾਡੀਆਂ ਟੀਮਾਂ ਬਣਾ ਕੇ ਸ਼ਹਿਰ ਦੇ ਵਿੱਚ ਨਾਕਾਬੰਦੀ ਕਰਾਈ। ਸਾਡੀ ਨਾਕਾ ਪਾਰਟੀ ਏਐਸਆਈ ਜਸਪਾਲ ਸਿੰਘ ਮਿਡਵੇ 'ਤੇ ਜਿਹਨੇ ਨਾਕਾਬੰਦੀ ਕੀਤੀ ਹੁੰਦੀ ਸੀ, ਉਹਨੂੰ ਉਦੋਂ ਵੱਡੀ ਕਾਮਯਾਬੀ ਮਿਲੀ ਜਦੋਂ ਇੱਕ ਵਿਅਕਤੀ ਜਿਹਦਾ ਨਾਂ ਗੌਰਵ ਅਤੇ ਜਿਹੜਾ ਗੁਰਦਾਸਪੁਰ ਦਾ ਰਹਿਣ ਵਾਲਾ, ਇਹਨੂੰ ਇੱਕ ਬੈਗ ਦੇ ਤਹਿਤ ਫੜਿਆ। ਫੜ ਕੇ ਜਿਹਦੀ ਤਲਾਸ਼ੀ ਲਈ, ਤਲਾਸ਼ੀ ਦੌਰਾਨ ਸਾਨੂੰ ਦੋ ਪਿਸਟਲ ਅਤੇ ਤਿੰਨ ਮੈਗਜ਼ੀਨ ਅਤੇ ਦੋ ਰੌਂਦ ਜਿੰਦਾ ਜਿਹੜੇ ਉਹ ਬਰਾਮਦ ਹੋਏ। ਅੱਜ ਅਸੀਂ ਇਹਦੇ 'ਤੇ ਐਫ I R number ਇੱਕ ਸੌ ਬਹੱਤਰ ਆਰਮਡ ਐਕਟ ਦੇ ਤਹਿਤ ਪਰਚਾ ਦਰਜ ਕਰਕੇ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ। ਸਾਨੂੰ ਮਾਣਯੋਗ ਅਦਾਲਤ ਨੇ ਦੋ ਦਿਨ ਦਾ ਪੁਲਿਸ ਰਿਮਾਂਡ ਜਿਹੜਾ ਉਹ ਦਿੱਤਾ। ਹੁਣ ਅਸੀਂ ਇਹਦੀ ਮਤਲਬ ਫਾਰਵਰਡ ਅਤੇ ਬੈਕਵਰਡ ਲਿੰਕ ਦੇਖਾਂਗੇ ਵੀ ਇਹਨੇ ਕਿਹਨੂੰ ਪਿਸਟਲ ਦੇਣਾ ਸੀ ਅਤੇ ਕਿੱਥੋਂ ਇਹ ਲੈ ਕੇ ਆਇਆ।
ਕਿੰਨੀ ਕੁ ਵਾਰੀ ਲੈ ਕੇ ਆ ਚੁੱਕੇ ਆ ਸਰ ਇਹ ਪਿਸਟਲ ਪਹਿਲਾਂ ਵੀ?
ਪਹਿਲਾਂ ਜੀ ਪਹਿਲਾ ਚਾਂਸ ਇਹਦਾ ਪਿਸਟਲਾਂ ਦਾ। ਬਾਕੀ ਇਹਦੇ 'ਤੇ ਇੱਕ ਅ, ਮਤਲਬ ਐਨ ਡੀ ਪੀ ਐਕਸ ਦਾ ਪਰਚਾ ਦਰਜ ਹੈਗਾ, ਜਿਹੜਾ ਸ਼ਿਕਾਰ ਮਛਲੀ ਥਾਣਾ ਪੈਂਦਾ ਗੁਰਦਾਸ ਦੇ ਵਿੱਚ ਉੱਥੇ।
ਸਰ, ਮਨਸ਼ਾ ਦਾ ਕੁਝ ਪਤਾ ਲੱਗਿਆ ਕਿ ਕਿਆ ਮਨਸ਼ਾ ਸੀਗੀ ਇਹਨਾਂ ਦੀ?
ਇਹ ਕਿੱਥੇ ਦੇਣੀਆਂ ਸੀਗੀਆਂ ਪਿਸਟਲ? ਇਹ ਕਿੱਥੇ ਕਿਆ ਕਰਨਾ ਸੀਗਾ?
ਹਾਂ, ਉਹੀ ਅਸੀਂ ਸਾਰਾ ਇਨਵੈਸਟੀਗੇਸ਼ਨ ਕਰਾਂਗੇ ਜੀ। ਉਹ ਸਾਡਾ ਜਿਹੜਾ ਮਤਲਬ ਰਿਮਾਂਡ ਦੇ ਦੌਰਾਨ ਇਹੀ ਕੁਝ ਅਸੀਂ ਸਾਰਾ ਦੇਖਾਂਗੇ। ਇਹ ਮ
ਸਰ, ਕੋਈ ਲੱਗਿਆ ਪਤਾ ਜਿਹੜੇ ਬੈਡ ਐਲੀਮੈਂਟ ਹੈ ਵੀ ਉਹਨਾਂ ਨਾਲ ਇਹਦਾ ਕੋਈ ਰਿਲੇਸ਼ਨ ਕੋਈ ਹੈ ਜੀ, ਕੋਈ ਮੰਨਿਆ ਜੀ ਇਹ?
ਹਾਂਜੀ, ਇਹ ਕੋਈ ਹੈਗਾ ਮੁੰਡਾ ਜਿਹੜਾ ਕੋਈ ਬਾਹਰ ਬੈਠਾ ਮੁੰਡਾ, ਉਹਨੇ ਇਹਨੂੰ ਮਤਲਬ ਇਹ ਪਿਸਟਲ ਮਤਲਬ ਲਿਆਉਣ ਲਈ ਕਿਹਾ ਸੀਗਾ। ਇਹ ਉਹਦੇ ਕਹਿਣ 'ਤੇ ਹੀ ਮਤਲਬ ਪਾਰਸਲ ਦਾ ਕਹਿਣ ਦੇ ਮੁਤਾਬਕ ਇਹ ਕੰਮ ਕਰ ਰਿਹਾ ਸੀਗਾ। ਇਹਨੇ ਲਿਆ ਕੇ ਗੁਰਦਾਸਪੁਰ ਉਹਨੂੰ ਇਹ ਪਿਸਟਲ ਫੜਾਉਣੀ ਸੀ।
ਕਿੱਥੋਂ ਲਿਆਇਆ ਸੀਗਾ ਸਰ?
ਇਹਦੇ ਦੱਸਣ ਮੁਤਾਬਕ ਤਾਂ ਇਹ ਦਿੱਲੀ ਤੋਂ ਕਹਿੰਦਾ ਮੈਂ ਲੈ ਕੇ ਆਇਆ, ਪਰ ਉਹ ਅਸੀਂ ਦੇਖਾਂਗੇ, ਸਾਰਾ ਇਨਵੈਸਟੀਗੇਸ਼ਨ ਕਰਾਂਗੇ ਵੀ ਕਿੱਥੋਂ ਲੈ ਕੇ ਆਇਆ ਅਤੇ ਕਿੱਥੇ ਇਹਨੇ ਇਹ ਦੇਣੀ ਸੀ ਪਿਸਟਲ।
ਹਾਂਜੀ।
ਸਰ, ਕੋਈ ਦੱਸੀ ਹੈ ਜੀ ਗੱਲ ਵੀ ਇਹ ਜਿੱਥੋਂ ਲੈ ਕੇ ਆਇਆ ਸੀ ਉੱਥੇ ਕਿਸ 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 ਚੀਜ਼ ਤੇ ਬੈਠ ਕੇ ਆਇਆ ਸੀ ਇੱਥੇ ਤੱਕ ਜੀ?
ਇਹਦੇ ਦੱਸਣ ਮੁਤਾਬਕ ਜੀ ਇਹ ਵੱਖ-ਵੱਖ ਵਹੀਕਲਾਂ 'ਤੇ ਆਉਂਦੇ ਆ, ਜਿੱਦਾਂ ਕੋਈ ਬੱਸ 'ਤੇ ਆ ਗਿਆ ਜਾਂ ਟੈਂਪੂ 'ਤੇ ਆ ਗਿਆ। ਇਹਨੇ ਅੱਗੇ ਨਾਕਾਬੰਦੀ ਦੇਖ ਕੇ ਉਹ ਨਾਕਿਆਂ ਤੋਂ ਥੱਲੇ ਉਤਰ ਕੇ ਇਹ ਭੱਜਣ ਦੀ ਤਾਕ ਦੇ ਵਿੱਚ ਸੀਗਾ। ਉਹ ਸਾਡੀ ਜਿਹੜੀ ਪੁਲਿਸ ਪਾਰਟੀ ਆ, ਉਹਨੇ ਬੜੇ ਮੁਸਤੈਦੀ ਨਾਲ ਇਹਨੂੰ ਕਾਬੂ ਕਰਕੇ ਅ,
ਇਹਨਾਂ ਨੇ ਕੋਈ ਦੱਸਿਆ ਵੀ ਜਿੱਥੋਂ ਦਿੱਲੀੋਂ ਲੈ ਕੇ ਆਂਦਾ ਕਿ ਉਹ ਵਪਾਰ ਕਰਦੇ ਆ ਇਹ ਅ, ਬਿਨਾਂ ਮਤਲਬ ਲਾਇਸੈਂਸ ਵਾਲੇ ਪਿਸਟਲਸ ਦਾ, ਜਿਹੜੇ ਗੈਰ ਕਾਨੂੰਨੀ ਕੰਮਾਂ 'ਚ ਯੂਜ਼ ਕੀਤਾ, ਕੋਈ ਦੁਕਾਨ ਹੈ ਜਾਂ ਕੌਣ ਸਪਲਾਈ ਕਰ ਰਿਹਾ?
ਕੋਈ ਦੁਕਾਨ ਹੈ ਜਾਂ ਵੈਸੇ ਹੀ ਇਹ ਵੇਚਦੇ ਆ?
ਹਾਂਜੀ, ਇਹ ਪ- ਪਾਰਸਲ ਦੀ ਆਪਾਂ ਕਹਿ ਸਕਦੇ ਹਾਂ ਫਿਲਹਾਲ। ਜਿਹੜਾ ਤਾਂ ਅੱਗੇ ਜਿਹਨੂੰ ਇਹ ਦੇਣਾ ਸੀ ਪਿਸਟਲ, ਉਹ ਅਸੀਂ ਦੇਖਾਂਗੇ। ਉਹ ਸਾਡਾ ਇੱਕ ਅ, ਇਹ ਅ, ਖੁਫੀਆ ਪਾਰਟ ਹੈਗਾ, ਉਹ ਤੁਹਾਨੂੰ ਬਾਅਦ 'ਚ ਅਸੀਂ ਸਾਰਾ ਦੱਸਾਂਗੇ।
ਇਹ ਆਪ ਖਰੀਦ ਕੇ ਲੈ ਕੇ ਆਂਦਾ ਸੀ ਜਾਂ ਵਿੱਚ ਸਪਲਾਇਰ ਸੀਗਾ ਜੀ?
ਨਹੀਂ, ਇਹਦੇ ਮੁਤਾਬਕ ਤਾਂ ਜੀ ਇਹਨੂੰ ਮੁੰਡੇ ਨੇ ਕਿਸੇ ਨੇ, ਜਿੱਦਾਂ ਇਹਦੇ ਯਾਰ ਦੋਸਤ ਹੈ, ਉਹਨੇ ਮਤਲਬ ਇਹਨੂੰ ਕਿਹਾ ਸੀਗਾ ਤੂੰ ਦਿੱਲੀ ਜਾ ਕੇ ਇਹ ਮ- ਦੋ ਪਿਸਟਲ ਲੈ ਕੇ ਆ, ਵੀ ਉਹ ਪਿਸਟਲ ਜਿਹੜੇ ਅੱਗੇ ਮੁੰਡੇ ਨੂੰ ਦੇਣੇ ਸੀਗੇ, ਉਹ ਅ, ਸਾਡੇ ਅ, ਮਤਲਬ ਪੁੱਛਗਿੱਛ 'ਚ ਆ ਚੁੱਕਿਆ, ਉਹ ਅਸੀਂ ਉਹਨੂੰ ਵੀ ਨਾਮਜ਼ਦ ਕਰਾਂਗੇ।
ਉਹ ਕੋਈ ਅ, ਉਹ ਵੱਡੀ ਵਾਰਦਾਤ ਦੇ ਵਾਸਤੇ ਪਿਸਟਲ ਯੂਜ਼
ਹਾਂਜੀ ਹਾਂਜੀ ਕੁਝ ਵੀ ਹੋ ਸਕਦਾ ਹੈ। ਦੇਖੋ ਕਿੰਨੇ ਅ, ਵਧੀਆ ਪਿਸਟਲ ਨੇ, ਇਹਨਾਂ ਨਾਲ ਕੁਝ ਵੀ ਵਾਰਦਾਤ ਕੋਈ ਕਰਨ ਲਈ ਇਹ ਲੈ ਕੇ ਆਇਆ ਇਹ।
ਹੂੰ ਹਾਂਜੀ।
ਸਰ, ਕੀ ਕੋਈ ਇਹੋ ਜਿਹੀ ਗੱਲ ਸਾਹਮਣੇ ਆਈ ਹੈ ਵੀ ਜਿਵੇਂ ਉੱਥੇ ਚੋਣ ਇਲੈਕਸ਼ਨ ਹੈਗੀ ਹੈ ਤਰਨ ਤਾਰਨ ਦੇ ਵਿੱਚ, ਵੀ ਕੋਈ ਉੱਥੇ ਵੀ ਕੋਈ ਇਹ ਯੂਜ਼ ਕਰਨੇ ਸੀਗੇ ਜਾਂ ਕੋਈ ਅਹ, ਵੈਸੇ ਪਰਚੇਜ ਪਰਚੇਜ ਕਰਨਾ ਸੀਗਾ?
ਨਹੀਂ ਨਹੀਂ, ਇਹੋ ਜਿਹਾ ਕੁਝ ਨਹੀਂ ਜੀ, ਇਲੈਕਸ਼ਨ ਸੰਬੰਧੀ ਕੁਝ ਨਹੀਂ ਹੈਗਾ, ਪਰ ਅਸੀਂ ਫਿਰ ਵੀ ਇਨਵੈਸਟੀਗੇਸ਼ਨ ਸਾਰੀ ਉਹ ਕਰਾਂਗੇ ਜੀ।